ਆਪਣੇ ਮੂੰਹ ਲੁਕੋਈ ਕੰਧ ਦੇ ਕੋਲ ਖੜੇ ਇਹ ਤਿੰਨ ਮੁੰਡੇ ਅਜਿਹਾ ਪੁੱਠਾ ਕਾਰਾ ਕਰ ਰਹੇ ਸਨ ਕਿ ਜਿਸ ਨੂੰ ਦੇਖ ਤੁਹਾਡਾ ਦਿਮਾਗ ਸੁੰਨ ਹੋ ਜਾਵੇਗਾ ਕਿ ਆਖਰ ਇਹ ਪੰਜਾਬ ਦੀ ਨੌਜਵਾਨ ਪੀੜ੍ਹੀ ਕਿਹੜੇ ਰਾਹ ਪੈ ਚੁੱਕੀ ਹੈ। ਹੁਣ ਦੇਖੋ, ਇਹ ਮੁੰਡਿਆਂ ਨੇ ਆਪਣੀਆਂ ਬਾਹਾਂ ਦੀਆਂ ਨਸਾਂ ਵਿੱਚ ਨਸ਼ੇ ਦੀਆਂ ਸਰਿੰਜਾਂ ਠੋਕ ਰੱਖੀਆਂ ਨੇ, ਜੋ ਕਿ ਇਹਨਾਂ ਦੇ ਸਰੀਰ ਨੂੰ ਅੰਦਰੋਂ ਅੰਦਰੀ ਖਤਮ ਕਰ ਰਹੀਆਂ ਨੇ। ਇਹਨਾਂ ਮੁੰਡਿਆਂ ਨੂੰ ਅਜਿਹਾ ਕਰਦੇ ਦੇਖ ਇੱਕ ਰਾਹਗੀਰ ਨੇ ਇਹਨਾਂ ਮੁੰਡਿਆਂ ਦੀ ਵੀਡੀਓ ਬਣਾ ਲਈ ਤੇ ਫਿਰ ਇਹਨਾਂ ਨੂੰ ਪੁੱਛਿਆ ਕਿ ਇਹ ਨਸ਼ਾ ਕਿਉਂ ਕਰਦੇ ਹੋ ਤੇ ਕਿਉਂ ਆਪਣੀ ਜ਼ਿੰਦਗੀ ਤਬਾਹ ਕਰਨ ਲੱਗੇ ਹੋ? ਤਾਂ ਮੁੰਡਿਆਂ ਨੇ ਜੋ ਕਿਹਾ ਉਹ ਸੁਣ ਕੇ ਤੁਸੀਂ ਸੋਚਾਂ ਵਿੱਚ ਜ਼ਰੂਰ।
ਸਕਦੇ ਹੋ ਕਿੱਦਾਂ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਪਏ ਹੋਏ ਨੇ, ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੋ। ਭਾਜੀ, ਇਹ ਕਦੋਂ ਲਾ ਰਹੇ ਹੋ ਇੰਜੈਕਸ਼ਨ ਦੀ? ਤੁਸੀਂ ਕਿਉਂ ਲਾ ਰਹੇ ਹੋ ਜੀ? ਮਰ ਜਾਓਗੇ ਸਰ, ਨਾ ਲਾਓ ਜੀ।
ਭਾਜੀ ਮਜਬੂਰ ਆ ਭਾਜੀ, ਨਸ਼ਾ ਲੱਗ ਗਿਆ, ਛੁੱਟਦਾ ਨਹੀਂ ਆ ਭਾਜੀ। ਸੈਂਟਰ ਵੀ ਕੱਟ ਲਿਆ ਭਾਜੀ, ਪਰ ਬੜੀ ਕੋਸ਼ਿਸ਼ ਕਰਦੇ ਆ ਛੱਡ ਦਈਏ, ਤੋੜ ਲੱਗਦੀ ਆ ਭਾਜੀ। ਦਵਾਈ ਮਿਲਦੀ ਆ, ਦਵਾਈ ਨਾਲ ਕੁਝ ਨਹੀਂ ਬਣਦਾ ਸਰ। ਆਦਤ ਬਹੁਤ ਗੰਦੀ ਲੱਗ ਗਈ ਆ ਸਰ। ਆਪਾਂ ਸੋਚਦੇ ਆ ਛੱਡ ਦਈਏ, ਦੋ ਦਿਨ ਜੇ ਨਾ ਲਾਈਏ ਤਾਂ ਸਰ ਤੀਜੇ ਦਿਨ ਇਹ ਲਾਣਾ ਹੀ ਲਾਣਾ ਸਰ। ਪਰ ਇੱਕ ਵੀ ਦਿਨ ਸਾਡਾ ਨਾਗਾ ਨਹੀਂ ਲੱਗਦਾ ਸਰ। ਪੂਰੀ ਦਿਹਾੜੀ ਦੇ ਵਿੱਚ ਜ਼ਿਆਦਾ ਨਹੀਂ ਤਾਂ ਸਰ ਆਪਾਂ ਪੰਜ ਵਾਰੀ ਸਮਾਨ ਸਰ ਲਾ ਲਈਦਾ, ਪੰਜ ਵਾਰੀ ਆਪਾਂ ਨੇ ਡੋਜ਼ ਲੈਣੀ ਲੈਣੀ ਆ ਸਰ।
ਲਾ ਲਿਆ।
ਪੜ੍ਹੇ ਲਿਖੇ ਹੋ?
ਪੜ੍ਹੇ ਲਿਖੇ, ਪਲੱਸ 1 ਕੀਤੀ ਹੋਈ ਆ ਸਰ।
ਮੈਂ
ਘਰ-ਬਾਰ ਠੀਕ ਆ, ਟੀ ਰਿਕਸ਼ਾ ਗੱਡੀ ਚਲਾਉਂਦਾ ਸਰ ਮੈਂ ਆਪਣੀ, ਆਪਣੇ ਕੋਈ ਰਿਕਸ਼ਾ ਕੁਆੜ ਵੀ ਚੁੱਕ ਲਈਦਾ ਸਰ।
ਇਹਨੂੰ ਕੱਢ ਲਾ, ਮਰ ਜਾਏਗਾ ਬਾਹਰ, ਕੱਢ ਲਾ ਇੰਜੈਕਸ਼ਨ ਨੂੰ, ਕੱਢ ਲਾ।
ਸਰ ਹੁਣੀ ਤਾਂ ਲਾਏ ਆ, ਅਜੇ ਤਾਂ ਕੁਝ ਬਣਿਆ ਹੀ ਨਹੀਂ। ਇੱਕ ਦੋ ਵਾਰੀ ਇਹਨੂੰ ਬਲੱਡ ਕਰਾਂਗੇ ਤਾਂ ਜਾ ਕੇ ਸਰ ਨਸ਼ਾ ਹੋਣਾ ਇਹਦਾ। ਬਾਕੀ ਸਰ ਮਜਬੂਰ ਬਹੁਤ ਔਖੇ ਹੋਏ ਪਏ ਆ ਨਸ਼ਾ।
ਕਿੱਥੋਂ ਲੈ ਕੇ ਆਨੇ ਆ ਉਹ?
ਇਹ ਸਰ ਬਸ ਇੱਥੇ ਕਲੋਨੀ ਚ ਵਿਕਦਾ, ਸੰਜੇ ਗਾਂਧੀ ਕਲੋਨੀ, ਬਸਤੀ, ਇਹ ਕਲੋਨੀ ਦੇ ਵਿੱਚ ਸਾਰੇ ਪਾਸੇ ਨਸ਼ਾ ਵਿਕ ਰਿਹਾ ਸਰ।
ਇਹ ਆਪਣਾ ਕੀ ਕਹਿੰਦੇ ਸਰ, ਬਸਤੀ।
ਸੰਜੇ ਗਾਂਧੀ ਕਲੋਨੀ ਹੋ ਗਈ, ਤਾਜਪੁਰ ਰੋਡ ਆਪਣਾ EWS colony ਹੋ ਗਈ, ਸਾਰੇ ਪਾਸੇ ਨਸ਼ਾ ਵਿਕ ਰਿਹਾ ਸਰ। ਸਮੈਕ ਵਿਕ ਰਹੀ ਆ, ਸਮੈਕ ਵਿਕਦੀ ਆ। ਨਸ਼ਾ ਸਰ, ਨਸ਼ੇ ਨੇ ਮਾਰ ਲਿਆ ਸਾਨੂੰ ਸਰ। ਆਪਾਂ ਭਰਾ, ਦੋ ਭਰਾ ਵਾ ਸਰ, ਦੋਨੋਂ ਦੇ ਦੋਨੋਂ ਹੀ ਨਸ਼ੇ 'ਚ ਲੱਗੇ ਹੋਏ ਆ ਸਰ। ਕੋਈ ਕਹਿਣ ਦਾ ਮਤਲਬ ਸਰ ਆਪਾਂ ਤਾਂ ਇਹ ਕਹਿੰਦੇ ਆ ਸਰਕਾਰ ਇਹ ਨਸ਼ੇ ਨੂੰ ਬੰਦ ਕਰਾ ਦੇਵੇ ਤਾਂ ਛੱਡਿਆ ਜਾਊਗਾ ਸਰ, ਛੱਡਿਆ ਜਾਊਗਾ ਸਰ।
ਉਹ ਛੱਡਿਆ ਜਾਣਾ ਸਰ।
ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਆਮ ਆਦਮੀ ਪਾਰਟੀ ਦੀ ਸਰਕਾਰ ਆ। ਮੈਂ ਖੜਾ ਇਸ ਟਾਈਮ, ਕਿਹੜੇ ਨਾਮ ਹੈ ਇਸ ਏਰੀਆ ਦਾ?
ਇਸ ਏਰੀਆ ਦਾ 32 ਸੈਕਟਰ ਹੈ ਜੀ।
32 ਸੈਕਟਰ 'ਚ।
32 ਸੈਕਟਰ। ਜੋ ਦੇਖੋ ਲੜਕੇ ਦੇ ਇੰਜੈਕਸ਼ਨ ਲਾ ਰਿਹਾ ਸੀ, ਮੈਂ ਜਾ ਰਿਹਾ ਸੀ, ਮੈਂ ਉਹਨਾਂ ਦੀ ਵੀਡੀਓ ਕਰਨ ਲੱਗ ਪਿਆ। ਇਹ ਦੇਖੋ ਕਿੱਦਾਂ ਇੰਜੈਕਸ਼ਨ ਇਹਨੇ ਲਾਇਆ ਹੋਇਆ। ਛੱਡ ਦੋ ਪੁੱਤਰ, ਕਿਸ ਚ ਕੁਛ ਨਹੀਂ ਪਿਆ, ਤੁਸੀਂ ਇੰਜੈਕਸ਼ਨ ਲਾਇਆ।
ਬਸ ਸਰ। ਸਰ ਜੀ ਛੱਡਣ ਨੂੰ ਤਾਂ ਆਪਾਂ ਛੱਡ ਦਈਏ ਸਰ, ਬਸ ਗੱਲਬਾਤ ਚੱਕਰਬਾਜੀ ਇਹ ਆ, ਚੱਕਰਬਾਜੀ ਇਹ ਆ ਕਿ ਸਰ ਜੇ ਇਹ ਨਸ਼ਾ ਇੱਥੇ ਬੰਦ ਹੋ ਜਾਵੇ ਤਾਂ ਜ਼ਰੂਰ ਛੱਡਿਆ ਜਾਊਗਾ ਸਰ।
ਜ਼ਰੂਰ ਛੱਡਿਆ ਜਾਣਾ।
ਤਾਂ ਇਹ ਨਸ਼ਾ ਇੱਥੇ ਵਿਕਦਾ ਤਾਂ ਸਰ।
ਕੀ ਕਹਿਣਾ ਹੈਗਾ ਤੂੰ, ਕੀ ਕਹਿਣਾ ਚਾਹੁੰਦਾ?
ਮੈਂ ਕਹਿੰਦਾ ਸਰ, ਆਹ ਨਸ਼ਾ ਬੰਦ ਹੋ ਜਾਵੇ ਸਰ, ਤੇ ਨਸ਼ਾ ਜੇ ਆਪਾਂ ਛੱਡ ਸਕਦੇ ਹਾਂ ਸਰ। ਇਹ ਬੰਦ ਹੀ ਨਹੀਂ ਹੁੰਦਾ ਸਰ, ਕੀ ਕਰੀਏ, ਮਜਬੂਰ ਆ ਸਰ ਅਸੀਂ।
ਬਸ ਸਰ।
ਹੁਣ ਕਿੱਥੋਂ ਲੈ ਕੇ ਕਿੰਨੇ ਦਾ ਲੈ ਕੇ ਆਏ ਹੋ?
ਹੁਣ ਆਪਾਂ ਲੈ ਕੇ ਆਏ ਆ ਸਰ, 1000 ਰੁਪਏ ਦਾ ਹੁਣ ਲਿੱਤਾ ਸਰ।
ਇਹ ਬਸਤੀ ਤੋਂ ਲੈ ਕੇ ਆਏ ਸਰ।
ਡੇਲੀ ਕਿੰਨੇ ਦਾ ਲਾ ਲੈਂਦੇ ਹੋ?
ਡੇਲੀ ਦਾ ਸਰ ਜ਼ਿਆਦਾ ਨਹੀਂ ਤਾਂ 300-400 ਰੁਪਇਆ, 400 ਰੁਪਏ ਦਾ, ਯਾਨੀ ਕਿ ਪੂਰੀ ਦਿਹਾੜੀ ਦੇ ਵਿੱਚ ਸਰ ਜ਼ਿਆਦਾ ਨਹੀਂ ਤਾਂ 1000 1500 ਰੁਪਏ ਦਾ ਤਾਂ ਕਿਤੇ ਨਹੀਂ ਗਿਆ ਸਰ।
300 400 ਸਰ, 300 400।
200 ਦਾ ਪਹਿਲਾਂ ਤਾਂ 400 ਤੋਂ 500 ਤੋਂ ਥੱਲੇ ਚੀਜ਼, 500 400 ਤੋਂ ਥੱਲੇ ਚੀਜ਼ ਮਿਲਦੀ ਨਹੀਂ ਸੀ ਸਰ। ਹੁਣ ਤਾਂ ਸਰ 200 ਰੁਪਏ ਦੇ, 250 ਰੁਪਏ ਦੇ ਵਿੱਚ ਵੀ ਚੀਜ਼ ਮਿਲ ਜਾਂਦੀ ਹੈ ਜੀ। ਅੱਜ ਜਿੱਦਾਂ ਹੀ ਚੀਜ਼ ਮਿਲਦੀ ਆ ਸਰ, ਲਾਣੇ ਵਾਲੇ ਨੇ ਤਾਂ ਜੀ ਲਾਣਾ ਹੀ ਆ ਜੀ। ਜੇ ਆਪਾਂ ਇਹ ਚਾਹੁੰਦੇ ਆ ਕਿ ਇਹ ਚੀਜ਼ ਨੂੰ ਰੋਕਿਆ ਜਾਵੇ।
ਤੁਸੀਂ ਦੇਖ ਸਕਦੇ ਹੋ ਇੱਥੇ ਪਬਲਿਕ ਵੀ ਖੜੀ ਹੈ, ਪਬਲਿਕ ਵੀ ਭਾਜੀ, ਇਹ ਪਬਲਿਕ ਵੀ ਖੜੀ। ਮੈਂ ਇਹਨਾਂ ਨਾਲ ਗੱਲਬਾਤ ਕਰਾਇਆ। ਜਿਹੜੇ ਲੋਕੀ ਦੇਖੋ ਸ਼ਰੇਆਮ ਨੌਜਵਾਨ ਨਸ਼ੇ ਦੇ ਵਿੱਚ ਪਏ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹਨਾਂ ਨੂੰ ਸਮਝ ਸਜ਼ਾ ਤਾਂ ਹੋਣੀ ਚਾਹੀਦੀ ਹੈ, ਲੇਕਿਨ ਜੇ ਤੂੰ ਵਿਕਦਾ ਜਿਹੜਾ ਜਿਹੜਾ ਦਿੰਦਾ ਉਹਨੂੰ ਵੀ ਸਜ਼ਾ ਦਿੱਤੀ ਜਾਏਗੀ।
ਠੀਕ ਹੈ ਜੀ।
ਕਿਉਂ ਦੁਨੀਆ ਖੱਜਲ ਇੱਥੇ ਹੀ ਹੋ ਰਹੀ ਹੈ।
ਤੁਸੀਂ ਦੇਖ ਸਕਦੇ ਪਬਲਿਕ ਵੀ ਇਹਨਾਂ ਨੂੰ ਰੋਕ ਰੋਕ ਕੇ ਦੇਖਣ ਲੱਗ ਪਈ।
ਅਸੀਂ ਇਹ ਗੱਲ ਨਹੀਂ ਕਹਿੰਦੇ।
ਸਰ, ਕੀ ਕਹਿਣਾ ਚਾਹੋਗੇ? ਮੈਂ ਜਾ ਰਿਹਾ ਸੀ, ਮੈਂ ਇੱਕ ਪੱਤਰਕਾਰ ਹਾਂ, ਇਹ ਨਸ਼ਾ ਕਰ ਰਹੇ ਸੀ, ਅੰਦਰ ਇੰਜੈਕਸ਼ਨ ਲੱਗਾ ਸੀ, ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਗੱਲ ਕਰਦੇ ਤੁਸੀਂ। ਨਹੀਂ ਚਾਹੀਦਾ ਨਸ਼ਾ ਕਰਨਾ, ਸਰਕਾਰ ਨੂੰ ਰੋਕ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਹਾਂਜੀ,
ਪੁਲਿਸ ਨੂੰ ਫੋਨ ਕੀਤਾ?
1 to 1 ਕੀ ਕਹਿ ਰਹੇ?
ਪੁਲਿਸ ਨੂੰ ਫੋਨ ਕੀਤਾ ਪੁਲਿਸ ਨੂੰ?
ਨਹੀਂ, ਮੈਂ ਪੁਲਿਸ ਨੂੰ ਨਹੀਂ ਫੋਨ ਕੀਤਾ ਜੀ।
ਫੇਰ ਕਰੋ ਫਿਰ ਉਹਨਾਂ ਨੂੰ, ਉਹ ਆਪੇ ਦੱਸੂਗੇ ਵੀ ਕਿੱਥੋਂ ਨਸ਼ਾ ਲੈਂਦੇ ਆ।
ਠੀਕ ਹੈ ਜੀ, ਵੀਡੀਓ ਨਹੀਂ ਬਣਾ ਰਹੇ, ਖੁਦ ਕਹਿ ਰਿਹਾ।
ਆਪਾਂ ਲਾਈਵ ਕਰ ਰਹੇ ਹਾਂ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ।
ਬਸ ਸਰ ਆਪਾਂ
ਬੇਟਾ, ਮੈਂ ਤਾਂ ਇਹੀ ਕਹਿਣਾ ਕਿ ਨਸ਼ੇ ਤੋਂ ਦੂਰ ਹੋ ਜੀ।
ਇਹ ਕਹਿੰਦੇ ਆ ਸਰ, ਇਹ ਚੀਜ਼ ਨੂੰ ਰੋਕਿਆ ਜਾਵੇ। ਇਹ ਚੀਜ਼ ਜੇ ਰੁਕ ਗਈ ਤਾਂ ਸਰ ਬਹੁਤ ਬਚਾਅ ਹੋਊਗਾ ਸਰ। ਕਹਿਣ ਦਾ ਭਾਵ ਇਹ ਹੈ, ਜੇ ਚੀਜ਼ ਵਿਕਣੀ ਬੰਦ ਹੋਊਗੀ ਤਾਂ ਬਹੁਤ ਜ਼ਿਆਦਾ ਨੌਜਵਾਨ
ਕੁਛ ਬੰਦੇ ਦਾ ਨਾਂ ਲੈ ਸਕਦਾ ਜਿਨ੍ਹਾਂ ਕੋਲ ਨਸ਼ਾ ਲੈ ਕੇ ਆਇਆ, ਕਿਹੜੀ ਥਾਂ?
ਨਸ਼ਾ ਵੇਚਣੇ ਵਾਲੇ
ਮਾਡਲ ਹੈਗਾ ਜੀ ਇਹ,
ਹੈਂ?
ਇੱਕ ਸੰਨੀ ਮੋਡਲ ਆ ਸਰ, ਬਹੁਤ ਵੱਡਾ ਕੰਮ ਆ ਸਰ ਉਹਦਾ।
ਹਾਂਜੀ
ਤਾਂ ਬਸਤੀ ਹੈ ਜੋਧਿਆਂ ਵਾਲੀ ਬਸਤੀ ਉਹਦਾ, ਠੀਕ ਆ ਜੀ,
ਬਸਤੀ ਰਹਿੰਦਾ ਜੀ।
ਹਾਂਜੀ।
ਵਧੀਆ। ਰਾਤ ਨੂੰ 2 ਵਜੇ ਵੀ ਚੱਲ ਜਾਈਏ ਤਾਂ ਰਾਤ ਨੂੰ 2 ਵਜੇ ਵੀ ਚੀਜ਼ ਮਿਲ ਜਾਂਦੀ ਹੈ ਜੀ। ਇੱਕ ਤਾਂ ਹੁੰਦਾ ਨਾ ਜੀ ਕਿ ਚੀਜ਼ ਨਹੀਂ ਮਿਲਦੀ ਪਈ ਬੰਦੇ ਨੂੰ, ਤਾਂ ਬੰਦਾ ਟਾਈਮ ਕੱਟ ਲੈਂਦਾ, ਪਰ ਰਾਤ ਨੂੰ 2 ਵਜੇ ਵੀ ਜੇ ਜਾਈਏ ਸਰ, ਰਾਤ ਨੂੰ 2 ਵਜੇ ਵੀ ਚੀਜ਼ ਮਿਲ ਜਾਂਦੀ ਆ।
ਅੱਜ ਪੰਜਾਬ ਪੁਲਿਸ ਦੇ ਵੱਡੇ ਵੱਡੇ ਅਫਸਰ ਫੋਕੀ ਵਾਹਵਾ ਖੱਟਣ ਲਈ ਮੀਡੀਆ ਦੇ ਕੈਮਰੇ ਅੱਗੇ ਆ ਕੇ ਵੱਡੇ ਵੱਡੇ ਦਾਅਵੇ ਕਰਦੇ ਨੇ, ਮੋਢਿਆਂ ਤੇ ਸਟਾਰ ਵਧਾਉਣ ਲਈ ਵੱਡੇ ਵੱਡੇ ਬਿਆਨ ਦਿੰਦੇ ਨੇ ਕਿ ਨਸ਼ੇ ਦੀ ਜੜ ਪੱਟ ਦਿਆਂਗੇ। ਇਹ ਦਾਅਵਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਦਿੱਲੀ ਵਾਲੇ ਬਾਬੂ ਨੇ ਵੀ ਕੀਤਾ ਸੀ, ਪਰ ਹੋਇਆ ਇਸ ਤੋਂ ਉਲਟਾ। ਨਸ਼ੇ ਦੀਆਂ ਜੜ੍ਹਾਂ ਪੁੱਟਣ ਦੀ ਬਜਾਏ ਨਸ਼ੇ ਨੇ ਹੋਰ ਪੈਰ ਪਸਾਰ ਲਏ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਨੌਜਵਾਨ ਖੁਦ ਬਿਆਨ ਕਰ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।